ਗੁਰਦੁਆਰਾ ਸਾਹਿਬ ਸਤਕਾਰ ਦਾ ਕੇਂਦਰ ਹੈ। ਕੋਈ ਵੀ ਗੁਰਦੁਆਰਾ ਸਾਹਿਬ ਸ਼ਰਧਾ ਭਾਵ ਦੇ ਨਾਲ ਕਿਸੇ ਵੀ ਸਿੱਖ ਦਾ ਮਨ ਭਰ ਜਾਂਦਾ ਜਦੋਂ ਗੁਰਦੁਆਰਾ ਸਾਹਿਬ ਆਉਂਦਾ ਆ, ਮੱਥਾ ਟੇਕਦਾ, ਨਤਮਸਤਕ ਹੁੰਦਾ ਆ। ਦਿਨੇ, ਸਵੇਰੇ, ਰਾਤ ਬਰਾਤੇ ਕਿਸੇ ਵੇਲੇ ਵੀ ਸਿੰਘ ਜਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਰਨ ਲੈ ਸਕਦਾ ਜੇ ਕੋਈ ਮਾੜੀ ਚੰਗੀ ਲੋੜ ਮਹਿਸੂਸ ਹੁੰਦੀ ਹੈ। ਪਰ ਦੂਜੇ ਪਾਸੇ ਗੁਰਦੁਆਰਾ ਸਾਹਿਬ ਦੇ ਵਿੱਚ ਰਾਤ ਬਰਾਤੇ ਕੋਈ ਇਹੋ ਜਿਹਾ ਸ਼ਖਸ ਵੜ ਜਾਵੇ ਜਿਸ ਨੇ ਇੱਕ ਤਾਂ ਨਸ਼ਾ ਕੀਤਾ ਹੋਇਆ, ਦੂਜਾ ਉਹ ਮਾਰਨ ਜਾਂ ਗਾਲੀ ਗਲੋਚ ਦੀ ਬਿਰਤੀ ਦੇ ਨਾਲ ਅੰਦਰ ਵੜਿਆ ਹੋਵੇ, ਉੱਥੇ ਆ ਕੇ ਫਿਰ ਵੱਡੇ ਸਵਾਲ ਖੜੇ ਹੁੰਦੇ ਨੇ। ਔਰ ਉਹ ਸਵਾਲ ਉਦੋਂ ਜ਼ਿਆਦਾ ਵੱਡੇ ਹੋ ਜਾਂਦੇ ਨੇ ਜਦੋਂ ਅੰਦਰ ਇਸ ਤਰ੍ਹਾਂ ਘੁਸਪੈਠ ਕਰਨ ਵਾਲਾ ਅਤੇ ਅੰਦਰ ਆ ਕੇ ਇਸ ਤਰ੍ਹਾਂ ਦਾ ਹੱਲਾ ਮਚਾਉਣ ਵਾਲਾ ਵਿਅਕਤੀ ਹੋਰ ਕੋਈ ਨਹੀਂ ਸਗੋਂ ਪੁਲਿਸ ਦਾ ਮੁਲਾਜ਼ਮ ਹੋਵੇ। ਜੀ ਹਾਂ, ਮਾਨਸਾ ਦੇ ਭੋਆ ਤੋਂ ਐਦਾਂ ਦਾ ਹੀ ਇੱਕ ਮਾਮਲਾ ਸਾਹਮਣੇ ਆਇਆ। ਮਾਨਸਾ ਦੇ ਨਜ਼ਦੀਕ ਜੋ ਭੋਆ ਏਰੀਆ, ਉੱਥੇ ਇੱਕ ਗੁਰਦੁਆਰਾ ਸਾਹਿਬ ਦੇ ਅੰਦਰ ਅਚਾਨਕ ਅੱਧੀ ਰਾਤ ਨੂੰ ਹਾਹਾਕਾਰ ਮਚ ਗਈ। ਗੁਰਦੁਆਰਾ ਸਾਹਿਬ ਦੀ ਕੰਧ ਟੱਪ ਕੇ ਦੋ ਪੁਲਿਸ ਮੁਲਾਜ਼ਮ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਵੜੇ ਨੇ, ਸੀਸੀਟੀਵੀ ਦੇ ਵਿੱਚ ਕੈਦ ਹੋ ਗਏ ਨੇ। ਦੋ ਵਿਅਕਤੀ ਨੇ ਜਿਨ੍ਹਾਂ ਨੇ ਪੁਲਿਸ ਦੀ ਵਰਦੀ ਪਾਈ ਦੱਸੀ ਜਾ ਰਹੀ ਹੈ ਔਰ ਇਹ ਦੋ ਵਿਅਕਤੀ, ਇਹ ਦੋ ਕਥਿਤ ਪੁਲਿਸ ਵਾਲੇ ਅੰਦਰ ਜਾ ਕੇ ਹਾਹਾਕਾਰ ਮਚਾ ਦਿੰਦੇ ਨੇ। ਇਹਨਾਂ ਨੇ ਅੰਦਰ ਜਾਂਦਿਆਂ ਹੀ ਸੇਵਾਦਾਰਾਂ ਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ, ਜਿਸ ਤਰ੍ਹਾਂ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਗੁਰਦੁਆਰਾ ਸਾਹਿਬ ਦੇ ਅੰਦਰ ਹੱਲਾ ਹੁੰਦਾ ਵੀ ਸੀਸੀਟੀਵੀ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ। ਅਚਾਨਕ ਇਕੱਠ ਹੋ ਜਾਂਦਾ ਆ ਔਰ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਇਹ ਹਾਹਾਕਾਰ ਮਚ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਮਾਨਸਾ ਦੇ ਪਿੰਡ ਭੋਆ ਦਾ ਇਹ ਸਾਰਾ ਮਾਮਲਾ ਹੈਗਾ ਆ, ਜਿਸ ਮਾਮਲੇ ਨੂੰ ਲੈ ਕੇ ਫੌਰੀ ਤੌਰ ਦੇ ਉੱਤੇ ਭੋਆ ਦੀ ਪੁਲਿਸ ਨੂੰ ਇਤਲਾਹ ਕੀਤਾ ਗਿਆ, ਭੋਆ ਥਾਣੇ ਦੇ ਵਿੱਚ ਇਤਲਾਹ ਕੀਤਾ ਗਿਆ ਔਰ ਸਵੇਰ ਚੜ੍ਹਦੇ ਤੱਕ ਪੁਲਿਸ ਪਹੁੰਚ ਜਾਂਦੀ ਹੈ। ਪਰ ਰਾਤ ਬਰਾਤੇ ਉਹ ਸਾਰਾ ਮੰਜ਼ਰ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਵਾਪਰਦਾ ਹੈ। ਗੁਰਦੁਆਰਾ ਸਾਹਿਬ ਦੇ ਅੰਦਰ ਇਹ ਦੋ ਪੁਲਿਸ ਵਾਲੇ ਕੰਧ ਟੱਪ ਕੇ ਦਾਖਲ ਹੁੰਦੇ ਨੇ ਔਰ ਜੇ ਸੇਵਾਦਾਰਾਂ ਦੀ ਗੱਲ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਪੁਲਿਸ ਵਾਲਿਆਂ ਨੇ ਸ਼ਰਾਬ ਪੀਤੀ ਹੋਈ ਸੀ ਔਰ ਇਹ ਵੀ ਦੱਸਿਆ ਜਾ ਰਿਹਾ ਕਿ ਅੰਦਰ ਵੜ ਕੇ ਗਾਲਾਂ ਕੱਢੀਆਂ ਗਈਆਂ ਨੇ, ਬੜੀ ਗੰਦੀ ਸ਼ਬਦਾਵਲੀ ਦੀ ਵਰਤੋਂ ਪੁਲਿਸ ਵਾਲਿਆਂ ਵੱਲੋਂ ਕੀਤੀ ਗਈ ਹੈ। ਇਹ ਇਲਜ਼ਾਮ ਇਹਨਾਂ ਸੇਵਾਦਾਰਾਂ ਨੇ ਲਾਏ ਨੇ ਔਰ ਨਾਲ ਦੀ ਨਾਲ ਇਹ ਵੀ ਆਖਿਆ ਆ ਕਿ ਪੁਲਿਸ ਮੁਲਾਜ਼ਮਾਂ ਨੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਹੈ। ਵੱਡੇ ਇਲਜ਼ਾਮ ਪੁਲਿਸ ਉੱਤੇ ਲੱਗਦੇ ਪਏ ਨੇ, ਪਰ ਗੁਰਦੁਆਰਾ ਸਾਹਿਬ ਜਿਹੜੇ ਨੇ, ਜਿਹੜੇ ਸਤਿਕਾਰਤ ਨੇ, ਜਿਹੜੇ ਸਾਡੀ ਸ਼ਰਧਾ ਦਾ ਕੇਂਦਰ ਨੇ, ਉਹ ਇਸ ਵੇਲੇ ਸੇਫ ਨਹੀਂ। ਵੱਖ-ਵੱਖ ਥਾਵਾਂ ਦੇ ਉੱਤੇ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ, ਜਿੱਥੇ ਕਿਤੇ ਇਹੋ ਜਿਹੀ ਸਥਿਤੀ ਬਣਦੀ ਹੈ ਤੇ ਫੌਰੀ ਤੌਰ ਦੇ ਉੱਤੇ ਪੁਲਿਸ ਤਾਂ ਪਹੁੰਚਦੀ ਹੈ, ਪਰ ਉਸ ਤੋਂ ਬਾਅਦ ਕਾਰਵਾਈ ਕਿੰਨੀ ਯਕੀਨੀ ਹੁੰਦੀ ਹੈ, ਕਿੰਨੀ ਜਲਦੀ ਕੀਤੀ ਜਾਂਦੀ ਹੈ, ਇਸ ਮਾਮਲੇ ਨੂੰ ਲੈ ਕੇ ਸਵਾਲ ਅਜੇ ਤੱਕ ਖੜੇ ਨੇ। ਭਾਵੇਂ ਉਹ ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ ਵਾਪਰੀਆਂ ਬੇਅਦਬੀਆਂ ਹੋਣ, ਭਾਵੇਂ ਉਹ ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ ਵਾਪਰੇ ਗਲਤ ਕੰਮ ਹੋਣ, ਜਿਨ੍ਹਾਂ ਦਾ ਵੇਰਵਾ ਆਏ ਦਿਨ ਸਾਹਮਣੇ ਆਉਂਦਾ ਰਹਿੰਦਾ ਆ, ਪਰ ਉਹਨਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ, ਇਸ ਉੱਤੇ ਸਵਾਲ ਖੜੇ ਹੁੰਦੇ ਨੇ। ਖੈਰ, ਇੱਕ ਹੋਰ ਮਾਮਲਾ ਜਿਹੜਾ ਪੁਲਿਸ ਵਾਲਿਆਂ ਨੇ ਹੀ ਕੀਤਾ ਦੱਸਿਆ ਜਾ ਰਿਹਾ ਹੈ, ਸੂਤਰਾਂ ਮੁਤਾਬਕ ਕਿਹਾ ਜਾ ਰਿਹਾ ਆ, ਉਸ ਦੇ ਵਿੱਚ ਜਿਹੜੇ ਦੋ ਵਿਅਕਤੀ ਕੰਧ ਟੱਪਦੇ ਨੇ ਉਹ ਹੋਰ ਕੋਈ ਨਹੀਂ ਸਗੋਂ ਪੁਲਿਸ ਵਾਲੇ ਦੱਸੇ ਜਾਂਦੇ ਨੇ। ਉਹਨਾਂ ਦੇ ਉੱਤੇ ਸਿੱਧੇ ਇਲਜ਼ਾਮ ਲਾਏ ਗਏ ਨੇ ਕਿ ਭਾਈ ਇਹਨਾਂ ਲੋਕਾਂ ਨੇ ਅੰਦਰ ਵੜ ਕੇ ਗਾਲੀ ਗਲੋਚ ਕੀਤੀ ਹੈ, ਇਹਨਾਂ ਲੋਕਾਂ ਨੇ ਅੰਦਰ ਵੜ ਕੇ ਕੁੱਟਮਾਰ ਕੀਤੀ ਹੈ, ਇਹਨਾਂ ਲੋਕਾਂ ਨੇ ਅੰਦਰ ਵੜ ਕੇ ਹੱਲਾ ਮਚਾਇਆ ਆ। ਔਰ ਇਹ ਵੀ ਇਲਜ਼ਾਮ ਨੇ ਕਿ ਇਹਨਾਂ ਦੋ ਵਿਅਕਤੀਆਂ ਨੇ, ਜਿਨ੍ਹਾਂ ਨੂੰ ਪੁਲਿਸ ਵਾਲੇ ਦੱਸਿਆ ਜਾ ਰਿਹਾ ਆ, ਜਿਨ੍ਹਾਂ ਨੇ ਪੁਲਿਸ ਵਾਲਿਆਂ ਦੀ ਵਰਦੀ ਪਾਈ ਹੈ ਦੱਸਿਆ ਜਾ ਰਿਹਾ, ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ। ਯਾਨੀ ਇਲਜ਼ਾਮ ਨੇ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਦੋ ਪੁਲਿਸ ਵਾਲੇ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਵਿੱਚ ਕੰਧ ਟੱਪ ਕੇ ਦਾਖਲ ਹੁੰਦੇ ਨੇ, ਅੰਦਰ ਜਾ ਕੇ ਸੇਵਾਦਾਰਾਂ ਨਾਲ ਕੁੱਟਮਾਰ ਕਰਦੇ ਨੇ, ਗਾਲੀ ਗਲੋਚ ਕਰਦੇ ਨੇ, ਉਹਨਾਂ ਨੂੰ ਬਾਹਰ ਸਿੱਟਣ ਦੀ ਕੋਸ਼ਿਸ਼ ਕਰਦੇ ਨੇ ਗੁਰਦੁਆਰਾ ਸਾਹਿਬ ਤੋਂ। ਆਓ ਸੁਣਦੇ ਹਾਂ ਇਹਨਾਂ ਬਿਆਨਾਂ ਦੇ ਵਿੱਚ ਕੀ ਰਿਕਾਰਡ ਹੋਇਆ ਜਿਹੜੇ ਸੇਵਾਦਾਰਾਂ ਨੇ ਦਿੱਤੇ ਆ।
ਰਾਤ ਜੀ 12 ਵਜੇ ਇਹ ਜਾ ਕੇ ਕੰਧ ਟੱਪ ਕੇ ਜੀ ਸਾਨੂੰ ਉਠਾਇਆ ਇਹਨਾਂ ਨੇ। ਦੂਜੇ ਕਿਹੜੇ ਆਏ ਸੀ ਨਾਲ ਇਹਨੇ, ਉਹਨਾਂ ਨੇ ਬਾਹਰ ਖੁਲ੍ਹਾਇਆ ਤੇ ਵੱਡਾ ਅਫਸਰ ਆ ਕੇ ਬਾਹਰ ਖੋਲ੍ਹਣ ਸਾਰ ਸਾਨੂੰ ਕੁੱਟਣ ਮੜ ਗਿਆ ਜੀ। ਬਿਨਾਂ ਕਸੂਰ ਤੋਂ, ਕੋਈ ਗੱਲਬਾਤ ਨਹੀਂ, ਸਾਨੂੰ ਦੱਸਿਆ ਨਹੀਂ ਆਹ ਗੱਲ ਹੈ, ਤੇ ਸਾਨੂੰ ਤਿੰਨ ਜਣਿਆਂ ਨੂੰ ਜੀ ਇਹਨੇ ਕੁੱਟਿਆ ਜਾ, ਗਾਲਾਂ ਕੱਢੀਆਂ ਭੈਣਾਂ ਦੀਆਂ, ਮਾਵਾਂ ਦੀਆਂ। ਸਾਨੂੰ ਕਹਿੰਦਾ ਜੀ ਗੁਰੂ ਘਰ ਤੋਂ ਬਾਹਰ ਜਾਓ ਤੇ ਚਲੋ ਥਾਣੇ 'ਚ। ਅਸੀਂ ਆਖਿਆ ਨਹੀਂ, ਅਸੀਂ ਥਾਣੇ ਜਾਂਦੇ, ਗੁਰੂ ਘਰ ਸਾਡਾ ਸੁੰਨਾ ਹੈ, ਭਾਵੇਂ ਸਾਨੂੰ ਵੱਢ ਦੇ ਇੱਥੇ ਕੁਛ ਹੀ ਕਰ ਦਿਓ। ਤੇ ਸਾਨੂੰ ਰਾਤ ਨੂੰ ਕੁੱਟਮਾਰ ਕੀਤੀ ਹੈ ਜੀ ਇਹਨਾਂ ਨੇ ਬਿਨਾਂ ਕਸੂਰ ਤੋਂ।
ਗਈ ਸੀ ਥਾਣੇ ਦੇ ਵਿੱਚ?
ਸਾਨੂੰ ਜੀ ਕੋਈ ਪਤਾ ਨਹੀਂ ਜੀ, ਸਾਨੂੰ ਕੋਈ ਗੱਲ ਦਾ ਪਤਾ ਨਹੀਂ ਸੀ ਜੀ। ਸਾਨੂੰ ਗੱਲ ਦਾ ਪਤਾ ਹੁੰਦਾ ਫਿਰ ਅਸੀਂ ਸਾਰਾ ਕੁਝ ਕਰਕੇ ਦੇਖ ਲੈਂਦੇ ਭਈ ਆਹ ਗੱਲਬਾਤ ਤੇ ਆਏ।
ਸੀ ਜਿਹੜੇ ਇੱਥੇ ਕਾਫੀ ਇਕੱਠ ਦੇ ਵਿੱਚ ਇੱਥੇ ਆਏ ਹੋਏ ਸੀਗੇ ਤੇ ਵਿੱਚ ਕੁਝ ਲੇਡੀਜ਼ ਵੀ ਨੇ। ਜੋ ਗੁਰੂ ਘਰ ਦਾ ਪ੍ਰਧਾਨ ਸਾਹਿਬ ਭੂਰਾ ਸਿੰਘ, ਸਕੱਤਰ ਗੁਰਤੇਜ ਸਿੰਘ, ਇਹਨਾਂ ਵੱਲੋਂ ਇੱਕ ਐਪਲੀਕੇਸ਼ਨ ਮੂਵ ਕੀਤੀ ਹੈ ਵੀ ਜਿਹੜਾ ਮੁੱਖ ਅਫਸਰ ਥਾਣਾ ਬੋਹਾ ਹੈ, ਉਹਦੇ ਵੱਲੋਂ ਜਿਹੜੀ ਹੈਗੀ ਹੈ ਵੀ ਗੁਰੂ ਘਰ ਚ ਰਾਤ ਨੂੰ ਗਿਆ ਉਹ ਤੇ ਉਹਦੀ ਸ਼ਰਾਬ ਪੀਤੀ ਹੋਈ ਸੀ। ਤੇ ਜਿਹੜੇ ਨੇ ਉਹਦੀ ਜਿਹੜੀ ਰਿਕਾਰਡਿੰਗ ਹੈ, ਉਹਦੀ ਦੂਸਰੀ ਆਡੀਓ ਰਿਕਾਰਡਿੰਗ, ਉਹਦੇ ਵਿੱਚ ਉਹ ਗਾਲਾਂ ਕੱਢ ਰਿਹਾ। ਤੇ ਜੋ ਮੈਨੂੰ ਇਹਨਾਂ ਨੇ ਪੜਤਾਲ ਵਾਸਤੇ ਐਪਲੀਕੇਸ਼ਨ ਦਿੱਤੀ ਹੈ ਤੇ ਮੈਂ ਉਹਨੂੰ ਹੱਥ ਲੈ ਲਿਆ। ਜੋ ਮੇਰੀ ਪੜਤਾਲ ਚੱਲ ਰਹੀ ਹੈ, ਜੋ ਦੌਰਾਨੇ ਪੜਤਾਲ ਜੋ ਕਾਰਵਾਈ ਬਣਦੀ ਹੈ ਕਾਨੂੰਨ ਦੇ ਅਕੋਰਡਿੰਗਲੀ ਉਹਨੂੰ।
Subscribe to One India channel and never miss an update.